ਬੀਬਾ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ।
ਹਾਂਜੀ।
ਇਹਦੇ ਤੇ ਤੁਹਾਡੇ ਕੀ ਕਹਿਣਾ ਜੀ?
ਇਹ ਇਹ ਅਸਤੀਫਾ ਦਿੱਤਾ ਨਹੀਂ ਗਿਆ, ਇਹਦੇ ਪਿੱਛੇ ਬਹੁਤ ਵੱਡਾ ਰਾਜ ਹੈ। ਇਹ ਗੱਲ ਇਦਾਂ ਵੀ ਪਰਸੋਂ ਖਰੜ ਤੋਂ ਇੱਕ ਗਿਲਕੋ ਵੈਲੀ ਵਾਲੇ ਸਰਦਾਰ ਜੀ, ਸਰਦਾਰ ਰਣਜੀਤ ਸਿੰਘ ਗਿੱਲ ਜੀ, ਉਹ ਅਕਾਲੀ ਦਲ ਦੇ ਇਲੈਕਸ਼ਨ ਲੜੇ ਸੀ ਖਰੜ ਤੋਂ।
ਹਾਂਜੀ।
ਤੇ ਚਾਲੀ ਹਜ਼ਾਰ ਤੋਂ ਵੱਧ ਵੋਟਾਂ ਲਈਆਂ ਸੀ ਉਹਨਾਂ ਨੇ। ਤੇ ਉਸ ਤੋਂ ਪਹਿਲਾਂ ਜਦੋਂ ਨਗਰ ਕੌਂਸਲਾਂ ਦੇ ਵਿੱਚੋਂ ਅਕਾਲੀ ਦਲ ਤਿੰਨ ਨਗਰ ਕੌਂਸਲਾਂ ਜਿੱਤਿਆ ਸੀ, ਜਿਹਦੇ ਚੋਂ ਦੋ ਇੱਥੇ ਦੀਆਂ ਸੀ ਖਰੜ ਹਲਕੇ ਦੀਆਂ ਤੇ ਇੱਕ ਮਜੀਠੇ ਦੀ।
ਹਾਂਜੀ।
ਇਹਨਾਂ ਦਾ ਚੰਗਾ ਤਕੜਾ ਆਧਾਰ ਹੈ ਆਪਣੇ ਏਰੀਏ ਦੇ ਵਿੱਚ ਗਿੱਲ ਸਾਹਿਬ ਦਾ। ਗਿੱਲ ਸਾਹਿਬ ਨੇ ਪਰਸੋਂ ਜਦੋਂ ਅਸਤੀਫਾ ਦਿੱਤਾ ਤਾਂ ਸਮਝ ਨਹੀਂ ਆਈ ਵੀ ਗਿੱਲ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ। ਉਹ ਫਿਰ ਜਦੋਂ ਅੱਜ ਖਬਰ ਆਈ ਵੀ ਬੀਬਾ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਫਿਰ ਮੈਨੂੰ ਸਮਝ ਲੱਗੀ ਵੀ ਅਸਤੀਫਾ ਦਿੱਤਾ ਨਹੀਂ ਗਿਆ, ਇਹ ਅਸਤੀਫਾ ਲਿਆ ਗਿਆ।
ਠੀਕ ਹੈ ਜੀ।
ਇਹ ਅਸਤੀਫਾ ਕਿਉਂ ਲਿਆ ਗਿਆ? ਇਹਦੇ 'ਚ ਕੇਜਰੀਵਾਲ ਬਹੁਤ ਆਪਣੇ ਆਪ ਦਿਮਾਗੀ ਬੰਦਾ ਉਹ, ਕਿਉਂਕਿ ਪੜ੍ਹਿਆ ਲਿਖਿਆ। ਉਹ ਕੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਕੰਮ ਤਾਂ ਆਪਾਂ ਕੋਈ ਕੀਤਾ ਨਹੀਂ, ਕੋਈ ਦੱਸਣ ਨੂੰ ਸਾਡੇ ਪੱਲੇ ਤਾਂ ਕੁਝ ਹੈ ਨਹੀਂ।
ਹਾਂਜੀ।
ਇੱਕ ਜਿਮਨੀ ਚੋਣ ਪਹਿਲਾਂ ਹੁਣ ਤਾਜੀ ਤਾਜੀ ਜਿੱਤੀ ਹੈ, ਉਸ ਤੋਂ ਪਹਿਲਾਂ ਵੀ ਜਿੱਤੀਆਂ ਨੇ, ਵੀ ਜਿੱਤ ਦੀ ਕੰਟੀਨਿਊਟੀ ਨੂੰ ਬਰਕਰਾਰ ਰੱਖ ਲਈਏ ਅਸੀਂ ਆਉਣ ਵਾਲੀਆਂ ਜਿਹੜੀਆਂ ਆਮ ਵਿਧਾਨ ਸਭਾ ਦੀਆਂ ਚੋਣਾਂ ਦੋ ਹਜ਼ਾਰ ਸਤਾਈ ਚ ਹੋਣੀਆਂ ਨੇ।
ਠੀਕ ਹੈ ਜੀ।
ਵੀ ਅਸੀਂ ਕਿਉਂਕਿ ਇਹਨਾਂ ਨੂੰ ਪਤਾ ਕਿ ਡੰਡਾ ਤੰਤਰ ਨਾਲ ਇਲੈਕਸ਼ਨ ਅਸੀਂ ਜਿੱਤ ਲਾਂਗੇ, ਕਿਉਂਕਿ ਜਿਵੇਂ ਲੁਧਿਆਣੇ ਜਿੱਤੀ ਹੈ ਇਹਨਾਂ ਨੇ, ਪਹਿਲਾਂ ਜਲੰਧਰ ਵੀ ਜਿੱਤੀ ਹੈ।
ਹੂੰ ਹਾਂਜੀ।
ਤੇ ਚਲੋ ਜਿਹੜੀ ਜਿਮਨੀ ਚੋਣ ਹੁੰਦੀ ਆ ਉਹ ਸਰਕਾਰਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਜਿੱਤਣ ਲਈ, ਤੇ ਸਰਕਾਰਾਂ ਜਿੱਤ ਜਾਂਦੀਆਂ। ਇਹਨਾਂ ਨੇ ਫਿਰ ਹੁਣ ਕੀ ਦਿਮਾਗ ਲਾਇਆ ਕਿ ਤਰਨ ਤਾਰਨ ਦੀ ਜਿਮਨੀ ਚੋਣ ਆ ਰਹੀ ਹੈ।
ਬਿਲਕੁਲ।
ਤਰਨ ਤਾਰਨ ਤੋਂ ਅਕਾਲੀ ਦਲ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਗਰਚਾ ਜੀ ਨੇ, ਜਿਹੜੇ ਕਿ ਉੱਥੇ ਇੱਕ ਆਜ਼ਾਦ ਗਰੁੱਪ ਹੈ।
ਹਾਂਜੀ, ਆਜ਼ਾਦ ਗਰੁੱਪ।
ਉਹਨਾਂ ਦਾ ਬਹੁਤ ਤਗੜਾ ਆਧਾਰ ਹੈ ਜੀ ਉਸ ਹਲਕੇ ਦੇ ਵਿੱਚ, ਉਸ ਏਰੀਏ ਦੇ ਵਿੱਚ। ਤੇ ਸੁਖਬੀਰ ਬਾਦਲ ਜੀ ਨੇ ਉਹਨਾਂ ਦੇ ਹੀ ਯਾਨੀ ਕਿ ਆਜ਼ਾਦ ਗਰੁੱਪ ਦੇ ਵਿੱਚੋਂ ਹੀ ਪ੍ਰਿੰਸੀਪਲ ਜਿਹੜੀ ਸੁਖਵਿੰਦਰ ਕੌਰ ਗਰਚਾ ਜੀ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਹੈ।
ਹਾਂਜੀ। ਹਾਂਜੀ।
ਤੇ ਹੁਣ ਇਹਨਾਂ ਨੇ ਯਾਨੀ ਕਿ ਚਲੋ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਧੱਕਾ ਜਿਮਨੀ ਚੋਣਾਂ ਦੇ ਵਿੱਚ। ਕੇਜਰੀਵਾਲ ਜੀ ਨੇ ਸੋਚਿਆ ਵੀ ਇੱਕ ਦੀ ਥਾਂ ਤੇ ਜੇ ਅਸੀਂ ਦੋ ਜਿਮਨੀ ਚੋਣਾਂ ਜਿੱਤ ਲਈਏ ਤਾਂ ਸਾਡੀ ਇੱਕ ਤਾਂ ਚੜ੍ਹਾਈ ਹੋ ਜੂ ਪੰਜਾਬ ਦੇ ਵਿੱਚ।
ਬਿਲਕੁਲ।
ਵੀ ਅਸੀਂ ਦੇਖੋ ਜੀ ਲੋਕ ਸਾਡੇ ਨਾਲ ਨੇ, ਸਾਨੂੰ ਚੋਣਾਂ ਤੇ ਚੋਣਾਂ ਜਿਤਾ ਰਹੇ, ਜਿਵੇਂ ਕਿ ਪਹਿਲਾਂ ਮੋਦੀ ਸਾਹਿਬ ਕਰਦੇ ਨੇ ਵੀ ਦੇਖੋ ਜੀ ਸਾਨੂੰ ਤਾਂ ਲੋਕ ਜਿਤਾ ਰਹੇ ਨੇ, ਉਹ ਹੁਣ ਜੋ ਮੋਦੀ ਜੀ ਕਰਦੇ ਨੇ ਉਹੀ ਕੁਛ ਇਹਨਾਂ ਨੇ ਲੁਧਿਆਣੇ ਕੀਤਾ, ਕੁਛ ਵੋਟਾਂ ਕੱਟਤੀਆਂ, ਕੁਛ ਵੋਟਾਂ ਨਵੀਆਂ ਬਣਾ ਲਈਆਂ, ਤੇ ਉਹਦੇ ਇਹਨੂੰ ਜਿਮਨੀ ਚੋਣਾਂ ਜਿੱਤਣਾ ਨਹੀਂ ਕਹਿੰਦੇ, ਇਹਨੂੰ ਚੋਣਾਂ ਲੁੱਟਣਾ ਕਹਿੰਦੇ ਨੇ।
ਲੁੱਟਣਾ ਕਹਿੰਦੇ ਆ।
ਇਹਨਾਂ ਨੂੰ ਵੀ ਆਏ ਆ ਵੀ ਅਸੀਂ ਇਹ ਦੋਏ ਚੋਣਾਂ ਫੇਰ ਲੁੱਟ ਲਾਂਗੇ, ਤਾਂ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਸਾਡੀ ਕੰਟੀਨਿਊਟੀ ਹੈ ਜਿੱਤ ਦੀ, ਮਤਲਬ ਉਹ ਇਦਾਂ ਹੀ ਚੱਲਦੀ ਰਹੂਗੀ। ਲੋਕਾਂ ਨੂੰ ਲੱਗੂਗਾ ਵੀ ਇਹ ਤਾਂ ਲੋਕ ਤਾਂ ਸਾਰੇ ਇਹਨਾਂ ਦੇ ਨਾਲ ਨੇ, ਇਹ ਤਾਂ ਫੇਰ ਜਿੱਤੀ ਜਾਂਦੇ ਆ, ਤੇ ਇਹਦਾ ਮਤਲਬ ਇਹ ਪਾਰਟੀ ਠੀਕ ਹੈ ਜੀ। ਪਰ ਕੇਜਰੀਵਾਲ ਜੀ ਨੂੰ ਨਹੀਂ ਪਤਾ, ਇਹ ਪੰਜਾਬ ਦੇ ਲੋਕ ਨੇ, ਜਦੋਂ ਆਮ ਚੋਣਾਂ ਆਉਣਗੀਆਂ ਉਦੋਂ ਇਹ ਸਾਰਾ ਹਿਸਾਬ ਕਿਤਾਬ ਪਿਛਲਾ ਯਾਦ ਰੱਖਦੇ ਨੇ ਤੇ ਫਿਰ ਉਸ ਹਿਸਾਬ ਨਾਲ ਹੀ ਨਤੀਜਾ ਨਿਕਲਦਾ। ਇਸ ਕਰਕੇ ਜਿਹੜਾ, ਕਿਉਂਕਿ ਜਦੋਂ ਅਨਮੋਲ ਗਗਨ ਮਾਨ ਦਾ ਅਸਤੀਫਾ ਆਇਆ ਨਾ, ਉਸ ਤੋਂ ਥੋੜ੍ਹੀ ਦੇਰ ਬਾਅਦ ਇੱਕ ਪੋਸਟ ਪੈਂਦੀ ਆ ਰਣਜੀਤ ਸਿੰਘ ਗਿੱਲ ਵੱਲੋਂ ਕਿ ਮੈਂ ਹੁਣ ਇਲਾਕੇ ਦੇ ਆਪਣੇ ਹਲਕੇ ਦੇ ਲੋਕਾਂ ਦੀ ਬਿਹਤਰੀ ਲਈ ਫੈਸਲਾ ਕਰਨ ਦਾ ਸਮਾਂ ਆ ਗਿਆ।
ਹਾਂਜੀ ਹਾਂਜੀ
ਤੇ ਸੁਣਨ ਚ ਆਇਆ ਕਿ ਅੱਜ ਦਿੱਲੀ ਜਾ ਰਹੇ ਨੇ ਗਿੱਲ ਸਾਹਿਬ।
ਠੀਕ ਹੈ ਜੀ।
ਦਿੱਲੀ ਕਿਉਂ ਜਾ ਰਹੇ ਆ? ਇਸੇ ਕਰਕੇ ਹੀ ਜਾ ਰਹੇ ਨੇ। ਉੱਥੋਂ ਪਹਿਲਾਂ ਵੀ ਇਹਨਾਂ ਨੂੰ ਮਤਲਬ ਉਹਨਾਂ ਨੇ ਕਿਹਾ ਹੋਊਗਾ ਵੀ ਤੁਸੀਂ ਅਸਤੀਫਾ ਦਿਓ, ਤੁਹਾਨੂੰ ਅਸੀਂ ਇੱਥੋਂ ਇੱਕ ਇਲੈਕਸ਼ਨ ਲੜ, ਉਹਨਾਂ ਨੇ ਕਿਹਾ ਉਹ ਇਲੈਕਸ਼ਨ ਕਿਵੇਂ ਲੜਾਉਂਗੇ, ਇੱਥੋਂ ਤਾਂ ਅਨਮੋਲ ਗਗਨ ਮਾਨ ਪਹਿਲਾਂ ਹੀ ਉਮੀਦ ਆਪਣਾ ਐਮ ਐਲ ਏ ਨੇ।
ਹੂੰ ਹੂੰ
ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਉਹਨਾਂ ਤੋਂ ਅਸਤੀਫਾ ਲੈ ਲਾਂਗੇ। ਕੱਲ੍ਹ ਅਨਮੋਲ ਗਗਨ ਮਾਨ ਦਿੱਲੀ ਗਏ ਸੀਗੇ, ਕੇਜਰੀਵਾਲ ਜੀ ਨੂੰ ਮਿਲੇ ਨੇ ਤੇ ਇਹ ਅਸਤੀਫਾ ਉਹਨਾਂ ਨੇ ਕੱਲ੍ਹ ਹੀ ਲੈ ਲਿਆ ਸੀ ਤੇ ਅਨਾਉਂਸਮੈਂਟ ਜਿਹੜੀ ਹੈ ਉਹ ਅੱਜ ਹੋਈ ਹੈ।
ਹਾਂਜੀ, ਠੀਕ ਹੈ ਜੀ,
ਤੇ ਕਿਉਂਕਿ ਦੇਖੋ ਜਿਹਤੋਂ ਅਸਤੀਫਾ ਲੈਣਾ ਬਣਦਾ ਸੀ ਅਨਮੋਲ ਗਗਨ ਮਾਨ, ਉਹ ਨੇ ਜਿਹੜੇ ਕਿ ਸਰਕਾਰ ਬਣਨ ਵੇਲੇ ਪਹਿਲਿਆਂ 'ਚ ਮੰਤਰੀ ਬਣੇ ਸੀਗੇ, ਕੋਈ ਇਹਨਾਂ ਦੇ ਨਾਲ ਕੋਈ ਬਹੁਤ ਵੱਡਾ ਵਿਵਾਦ ਵੀ ਨਹੀਂ ਜੁੜਿਆ।
ਬਿਲਕੁਲ।
ਜਿਹੜੀ ਵਿਵਾਦਾਂ ਵਾਲੀ ਬੀਬੀ ਹੈ ਆਪਣੇ ਇੱਥੋਂ ਜਗਰਾਉਂ ਤੋਂ ਬੀਬੀ ਮਾਣੂਕੇ, ਉਹ ਤੋਂ ਤਾਂ ਅਸਤੀਫਾ ਲਿਆ ਨਹੀਂ, ਜਿਨ੍ਹਾਂ ਦਾ ਵਿਵਾਦਾਂ ਦੇ ਨਾਲ ਚੋਲੀ ਦਾਮਨ ਦਾ ਸਾਥ ਹੈ।
ਹੂੰ ਬਿਲਕੁਲ, ਹੂੰ ਹੂੰ
ਤੇ ਅਨਮੋਲ ਗਗਨ ਮਾਨ ਤੋਂ ਕਿਉਂ ਅਸਤੀਫਾ ਲਿਆ? ਜਾਂ ਦੇਖੋ ਕੋਈ ਐਮ ਐਲ ਏ ਚੱਲਦੀ ਸਰਕਾਰ ਦੇ ਵਿੱਚ ਆਪ ਤਾਂ ਅਸਤੀਫਾ ਦਿੰਦਾ ਨਹੀਂ ਹੈ, ਅਨਮੋਲ ਗਗਨ ਮਾਨ ਨੂੰ ਕੀ ਪਈ ਸੀ ਅਸਤੀਫਾ ਦੇਣ ਦੀ?
ਬਿਲਕੁਲ।
It means ਇਹ ਅਸਤੀਫਾ ਲਿਆ ਗਿਆ ਤਾਂ ਕਿ ਜਿੱਤ ਦੀ ਜਿਹੜੀ ਕੰਟੀਨਿਊਟੀ ਹੈ ਉਹ ਅਸੀਂ ਇਦਾਂ ਹੀ ਕੈਰੀ ਔਨ ਕਰੀ ਰੱਖੀਏ ਵੀ ਦੇਖੋ ਜੀ ਅਸੀਂ ਸਾਰੀਆਂ ਜਿਮਨੀ ਚੋਣਾਂ ਲੋਕ ਸਾਨੂੰ ਜਿਤਾਈ ਜਾ ਰਹੇ ਨੇ, ਕਿਉਂਕਿ ਕਰਨ ਕਰਾਉਣ ਨੂੰ ਤਾਂ ਇਹਨਾਂ ਨੇ ਕੁਝ ਕੀਤਾ ਨਹੀਂ ਪੰਜਾਬ ਦੇ ਵਿੱਚ, ਦੱਸਣ ਨੂੰ ਬਹੁਤਾ ਕੁਝ ਹੈ ਨਹੀਂ ਸੀ। ਇਹ ਸੋਚਦੇ ਆ ਵੀ ਇਸ ਤਰੀਕੇ ਨਾਲ ਹੀ ਅਸੀਂ ਇਲੈਕਸ਼ਨਾਂ ਦੇ ਵਿੱਚ ਚਲੇ ਜਾਈਏ।
ਇਸ ਚੀਜ਼ ਨੂੰ ਆਪਾਂ ਇੱਦਾਂ ਦੇਖ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਇਲੈਕਸ਼ਨਾਂ ਵਾਸਤੇ ਇੱਕ ਤਰ੍ਹਾਂ ਦੀ ਐਡਵਰਟੀਜ਼ਮੈਂਟ ਹੈ ਇਹ।
ਹਾਂ, ਇਹ ਬਸ ਉਹਦੀ ਇਹ ਸਮਝ ਲਓ ਵੀ ਤਿਆਰੀ ਕਰ ਰਹੇ ਨੇ ਤੇ ਉਹਦੀ ਐਡਵਰਟਾਈਜ਼ਮੈਂਟ ਹੀ ਆ ਇਹ।
ਹੂੰ ਬਈ ਲੋਕਾਂ ਨੂੰ ਦੱਸਣਾ ਕਿ ਆਹ ਦੇਖੋ ਜੀ, ਸਾਨੂੰ ਤਾਂ ਲੋਕ ਫੁੱਲ ਪਿਆਰ ਕਰ ਰਿਹਾ, ਹੱਲੇ ਵੀ ਕਰ ਰਿਹਾ, ਓਪੋਜੀਸ਼ਨ ਵਾਲੇ ਉਹੀ ਗਾਲਾਂ ਕੱਢੀ ਜਾਂਦੇ ਸਾਨੂੰ।
ਹਾਂ, ਬਸ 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 ਦੱਸਣ ਨੂੰ ਕੁਝ ਹੈ ਨਹੀਂ ਸੀਗਾ, ਬਸ ਜਿੱਤ ਦੀ ਕੰਟੀਨਿਊਟੀ ਇਹ ਬਰਕਰਾਰ ਰੱਖੀਏ ਤੇ ਅਸੀਂ ਇਲੈਕਸ਼ਨਾਂ 'ਚ ਇਦਾਂ ਚਲੇ ਜਾਈਏ।
ਹੂੰ ਠੀਕ ਹੈ ਜੀ, ਇਹਦੇ ਪਿੱਛੇ hidden hand ਆ ਸੀਗਾ।
ਇਹਦੀ ਆ ਆ ਸੀ।
ਤੇ ਅੱਜ ਦਾ ਆਪਾਂ ਸ਼ੋਅ ਉਰੇ ਹੀ ਵਾਈਂਡ ਅਪ ਕਰਦੇ ਹਾਂ ਜੀ, ਤੇ ਸਰੋਤਿਆਂ ਤੋਂ ਲਈਏ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।